ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਵੱਲੋਂ ਅਸੀਂ ਇਹ ਚੀਜ਼ ਹਰ ਇੱਕ ਜਗ੍ਹਾ, ਜਿੱਥੇ ਜਿੱਥੇ ਵੀ ਹੜ੍ਹ ਪ੍ਰਭਾਵਿਤ ਏਰੀਆ, ਜਿਸ ਤਰ੍ਹਾਂ ਸੁਲਤਾਨਪੁਰ ਲੋਧੀ ਆਪਣਾ ਪਹਿਲਾਂ ਤੁਹਾਡਾ ਆਪਣਾ ਕੈਂਪ ਚੱਲ ਰਿਹਾ, ਉਸ ਤੋਂ ਅੱਗੇ ਆ ਦੂਸਰਾ ਕੈਂਪ, ਇਹ ਆਪਾਂ ਹਰੀਕੇ ਏਰੀਏ 'ਚ ਲਾ ਰਹੇ ਆ। ਇਹ ਕੈਂਪ ਦੀ ਜ਼ਿੰਮੇਵਾਰੀ ਇਹ ਬਣਦੀ ਆ ਕਿ ਜਿਹੜਾ ਬੂਹ ਸਭਰਾ ਬਾਰਡਰ ਏਰੀਆ ਨੂੰ ਨਾਲ ਨਾਲ ਬੰਨ ਨਿਕਲ ਜਾਂਦਾ ਵਾ, ਇੱਥੇ ਵੀ ਹੜ੍ਹਾਂ ਹੜ੍ਹਾਂ ਦੇ ਨਾਲ ਬਹੁਤ ਨੁਕਸਾਨ ਹੋਇਆ ਵਾ। ਤੇ ਉਹ ਜਿੰਨੇ ਵੀ ਇੱਥੇ ਸਾਡੇ ਕੋਲ ਸਮੱਗਰੀ, ਅੱਜ ਪੰਜ ਟਰਾਲੇ ਆਏ ਆ, ਜਿਨ੍ਹਾਂ ਵਿੱਚ ਤੂੜੀ, ਅਚਾਰ ਔਰ ਚੋਕਰ। ਇਹ ਕੈਂਪ ਦੇ ਵਿੱਚੋਂ ਤਿੰਨ ਟਰਾਲੇ ਤੇ ਜਾ ਰਹੇ ਆ ਬੰਨ ਦੇ ਉੱਤੇ ਔਰ ਦੋ ਟਰਾਲੇ ਮੱਲਾਂ ਵਾਲੇ ਜਾ ਰਹੇ ਆ। ਅਸੀਂ ਇਹ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਅੱਜ ਆਪਣੇ ਭਰਾਵਾਂ ਦੇ ਉੱਤੇ ਜੋ ਵੀ ਇਹ ਇੱਕ ਕੁਦਰਤੀ ਆਫਤ ਆਈ ਆ, ਉਹਨੂੰ ਨਜਿੱਠਣ ਵਾਸਤੇ ਆਪਾਂ ਤਗੜੇ ਹੋ ਕੇ, ਪਾਰਟੀ ਬਾਜੀ ਛੱਡ ਕੇ, ਇੱਥੇ ਕੋਈ ਪਾਰਟੀ, ਕੋਈ ਅਕਾਲੀ, ਬੀਜੇਪੀ, ਕਾਂਗਰਸ, ਕੋਈ ਮਤਲਬ ਨਹੀਂ ਆ। ਇਸ ਟਾਈਮ ਤੇ ਅਸੀਂ ਸਾਰੇ ਇੱਕ ਸੰਗਤ ਰੂਪ ਦੇ ਵਿੱਚ, ਕਿਉਂਕਿ ਇੱਕ ਪ੍ਰਮਾਤਮਾ ਦਾ ਵੀ ਹੁਕਮ ਆ ਵੀ ਆਪਾਂ ਸਾਰੇ ਸਾਂਝੇ ਆ, ਕੋਈ ਇੱਥੇ ਧਰਮ ਨਹੀਂ, ਕੋਈ ਪਾਰਟੀ ਨਹੀਂ, ਕੋਈ ਬਾਜੀ ਨਹੀਂ। ਤੇ ਇਸ ਕਰਕੇ ਅਸੀਂ ਅੱਜ ਜਿਹੜਾ ਇਹ ਆ ਸਾਡਾ ਕੈਂਪ ਆ, ਆਹ ਸਾ- ਤੁਹਾਡਾ ਆਪਣਾ ਕੈਂਪ ਆ, ਇਹ ਅਸੀਂ ਅੱਜ ਇੱਥੇ ਲਾਂਚ ਕਰ ਰਹੇ ਆ। ਤੇ ਇੱਥੋਂ ਇਸ ਕੈਂਪ ਤੋਂ ਹੀ ਅੱਗੇ ਜਿਹੜੇ ਬੰਨ ਦੇ ਜਿੰਨੇ ਵੀ ਇਹ ਪਿੰਡ ਇੱਥੇ ਤਕਰੀਬਨ, ਮੈਂ ਹੁਣ ਇੱਥੋਂ ਜਵੰਦਾ ਭਾਜੀ ਹੋਣੀ, ਹਰਪ੍ਰੀਤ ਭਾਜੀ ਹੋਣੀ, ਨਰਿੰਦਰ ਭਾਜੀ ਕਲਸੀ ਹੋਣੀ, ਇਹ ਸਾਰੇ ਇੱਥੇ ਦੇਖ ਰੇਖ ਕਰ ਰਹੇ ਆ। ਤੇ ਜਿੰਨੀ ਵੀ ਇੱਥੇ ਜੋ ਵੀ ਪਿੰਡਾਂ ਦੀ ਅੱਗੇ ਸਥਿਤੀ ਆ, ਇਹਨਾਂ ਨੇ ਲਿਸਟਾਂ ਬਣਾ ਲਈਆਂ ਵਾ ਵੀ ਕਿਹਨੂੰ ਕਿਹਨੂੰ ਕੀ ਕੀ ਲੋੜ ਆ। ਉਹ ਸਾਰੇ ਸਮਾਨ ਦੇ ਸਾਥ ਜੋ ਵੀ ਪਿੱਛੇ ਸਾਨੂੰ ਡਿਮਾਂਡ ਦੇਈ ਜਾਣਗੇ, ਕਿਉਂ ਸੰਗਤਾਂ ਦਾ ਬਹੁਤ ਸਹਿਯੋਗ ਮਿਲ ਰਿਹਾ, ਉਹ ਇਹਨਾਂ ਤੱਕ ਇੱਥੇ ਪਹੁੰਚਦਾ ਕਰ ਦਿੱਤਾ ਜਾਊਗਾ। ਬਾਕੀ ਅਸੀਂ ਸੰਗਤਾਂ ਨੂੰ ਹੋਰ ਵੀ ਬੇਨਤੀ ਕਰਦੇ ਹਾਂ ਵੀ ਕਾਹਲੇ ਪੈਣ ਦੀ ਲੋੜ ਨਹੀਂ ਆ, ਸੰਗਤ ਬਹੁਤ ਸਹਿਯੋਗ ਕਰ ਰਹੀ ਆ। ਆਪਾਂ ਤਗੜੇ ਹੋ ਕੇ ਜੋ ਵੀ ਜਿੰਨਾ ਵੀ ਸਮਾਨ ਆ ਰਿਹਾ, ਵੰਡ ਵਤਰ ਕੇ ਸਾਰਿਆਂ ਨੇ ਆਪਾਂ ਨੂੰ ਡਿਸਟ੍ਰੀਬਿਊਟ ਕਰਕੇ ਤੇ ਆਪਾਂ ਨਾਲ ਆਪਣੇ ਨੂੰ ਲੈ ਕੇ ਚੱਲਣਾ ਵਾ, ਕੋਈ ਕਾਹਲੀ ਨਹੀਂ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।